ਇਹ ਮਾਜੇ ਦੇ ਪਿੰਡ ਚੋਲਾ ਸਾਹਿਬ ਦੇ ਆਲੇ-ਦੁਆਲੇ ਪਿੰਡਾਂ ਦੇ ਵਿੱਚ ਰਹਿਣ ਵਾਲੀਆਂ ਸੰਗਤਾਂ ਨੂੰ ਪਤਾ ਹੈ ਵੀ ਚੋਲਾ ਸਾਹਿਬ ਦਾ ਪਹਿਲਾ ਨਾਮ ਪਿੰਡ ਭੈਣੀ ਸੀ ਜਦੋਂ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਚਾਰ ਹਾੜ 1654 ਬਿਕਰਮੀ ਔਰ 1597 ਈਸਵੀ ਨੂੰ ਚੋਲਾ ਸਾਹਿਬ ਜੀ ਦੀ ਧਰਤੀ ਤੇ ਇੱਥੇ ਪਿੰਡ ਭੈਣੀ ਦੇ ਵਿੱਚ ਪਹੁੰਚਦੇ ਆ ਸੰਗਤਾਂ ਨੇ ਬਾਹਰਲੇ ਵਾਰ ਬੋਰਡ ਦੇ ਕੋਲ ਗੁਰੂ ਅਰਜਨ ਪਾਤਸ਼ਾਹ ਜੀ ਬੈਠੇ ਸੀ ਉੱਥੇ ਭਰਮਾ ਸਵਾਗਤ ਕੀਤਾ ਇਸ ਪਿੰਡ ਦੇ ਚੌਧਰੀ ਭਾਈ ਦਾਨੇ ਦੀ ਘਰ ਵਾਲੀ ਮਾਈ ਸੁੱਖਾ ਆਪਣੇ ਘਰ ਦੇ ਵਿੱਚੋਂ ਚੂਰੀ ਕੋਟ ਕੇ ਲਿਆਉਂਦੀ ਹੈ ਪਾਤਸ਼ਾਹ ਜੀ ਨੇ ਉਹ ਚੂਰੀ ਛਕੀ ਤੇ ਬੜੇ ਪ੍ਰਸੰਨ ਹੋਏ ਤੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ 407 ਅੰਗ ਦੇ ਉੱਪਰ ਪਾਵਨ ਬਚਨ ਉਚਾਰਿਆ ਆ ਲੱਖ ਲਖਾਇਆ ਗੁਰ ਤੇ ਪਾਇਆ ਨਾਨਕ ਇਹੋ ਹਰਖਾ ਚੋਲਾ ਇਸ ਪਿੰਡ ਦਾ ਨਾਮ ਬਦਲ ਕੇ ਪਿੰਡ ਭੈਣੀ ਤੋਂ ਚੋਲਾ ਸਹਿ ਪੈ ਗਿਆ ਗੁਰੂ ਅਰਜਨ ਪਾਤਸ਼ਾਹ ਜੀ ਇਸ ਧਰਤੀ ਤੇ 2 ਸਾਲ 5 ਮਹੀਨੇ 11 ਦਿਨ ਰਹਿੰਦੇ ਆ ਜੇ ਇਸ ਸਥਾਨ ਤੇ ਪਾਤਸ਼ਾਹ ਜੀ ਰਹੇ ਉਸ ਸਥਾਨ ਦਾ ਨਾਮ